ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਇੱਕ ਨਾ ਗੱਲ ਕਰਨੀ ਸੀਗੀ ਤੁਹਾਡੇ ਨਾਲ, ਜਿਹੜੇ ਨਾ ਸਟਿੰਗ ਆ ਨਾ, ਬੱਚੇ ਬਹੁਤ ਜ਼ਿਆਦਾ ਪੀ ਰਹੇ ਆ ਯਾਰ ਇਹਨੂੰ। ਇਹ ਬਹੁਤ ਮਾੜੀ ਚੀਜ਼ ਆ ਯਾਰ ਇਹ। ਮਤਲਬ ਕਈ ਤਾਂ ਮੈਂ ਹੁਣ ਇੱਕ ਦੁਕਾਨ ਪਰ ਦੇਖਿਆ ਨਾ, ਮਤਲਬ ਬੇਟੇ ਨੇ ਆਪਣੀ ਮਾਂ ਤੋਂ ਪੈਸੇ ਲਿੱਤੇ, ਖਰੀਦਿਆ। ਕਈ ਤਾਂ ਮਾਂ ਬਾਪ ਦੇ ਸਾਹਮਣੇ ਹੀ ਪੀ ਰਹੇ, ਕਈ ਜਿੱਥੇ ਮਾਂ ਬਾਪ ਥੋੜ੍ਹਾ ਜਿਹਾ ਝਿੜਕਦੇ ਆ ਬੱਚੇ ਨੂੰ, ਉੱਥੇ ਬੱਚੇ ਚੋਰੀ ਛਪੋਰੀ ਵੀ ਪੀ ਰਹੇ। ਪਰ ਆਪਣੇ ਬੱਚਿਆਂ ਦੀ ਗੌਰ ਰੱਖੋ ਯਾਰ, ਇਹ ਬੜੀ ਮਾੜੀ ਚੀਜ਼ ਹੈ ਇਹ। ਵੇਚਣ ਵਾਲੇ ਨੇ ਦੇਖੋ ਵੇਚ ਕੇ ਚਲੇ ਜਾਣਾ, ਪਾਸੇ ਹੋ ਜਾਣਾ, ਠੀਕ ਆ। ਕੰਪਨੀ ਨੇ ਬਣਾਤਾ, ਵੇਚਣ ਵਾਲੇ ਨੇ ਉਹਦੇ ਮਤੇ 2, 4, 10 ਰੁਪਈਏ ਕਮਾ ਕੇ ਆਪਣਾ ਪਾਸੇ ਹੋ ਜਾਣਾ। ਇਹਦਾ ਬੁਰਾ ਅਸਰ ਆਪਣੇ ਬੱਚਿਆਂ ਦੀ ਸਿਹਤ ਤੇ ਪੈਂਦਾ, ਠੀਕ ਹੈ ਨਾ। ਇਸ ਲਈ ਸਾਰੇ ਜਣੇ ਧਿਆਨ ਰੱਖੋ ਵੀ ਜਿਹੜੀ ਚੀਜ਼ ਨਹੀਂ ਯਾਰ, ਮਤਲਬ ਆਪਣਾ ਸਰੀਰ ਝੱਲਦਾ ਜਾਂ ਜਿਹਦਾ ਨੁਕਸਾਨ, ਉਹ ਕਿਉਂ ਪੀਣੀ ਆਪਣੇ ਦੇਖਦੇ ਹੋਏ ਵੀ। ਧਿਆਨ ਰੱਖੋ ਬੱਚਿਆਂ ਦਾ। ਜੇ ਬੱਚਾ ਚੋਰੀ ਤੇ ਪੀਂਦਾ, ਉਹਦਾ ਵੀ ਧਿਆਨ ਰੱਖੋ, ਠੀਕ ਹੈ ਨਾ।
ਅੱਜ ਆਏ ਤੇ ਜੀ ਟਹਿਲ ਸਿੰਘ ਐਂਡ ਸੰਜ਼ ਬਲਾਚੌਰ ਦੇ, ਵੱਟਾਂ ਵਾਲਾ ਜਿੰਦਾ ਲੈਣਾ ਸੀਗਾ ਆਪਾਂ ਨੇ। ਦੋ ਲੈਣੇ ਸੀਗੇ ਸਾਡੇ ਪਿੰਡ ਦੇ, ਇੱਕ ਜੁਝਾਰ ਸਿੰਘ ਚਾਚਾ ਜੀ ਨੇ ਲੈਣਾ ਸੀਗਾ। ਦੇਖ ਕੇ ਆ ਕੇ ਪਸੰਦ ਕਰਕੇ ਸਾਈ ਦੇ ਕੇ ਆਏ ਹਾਂ। ਆ ਜਾਣਾ ਇੱਕ ਅੱਧੇ ਦਿਨ 'ਚ ਆ ਜੂਗਾ ਵੱਟਾਂ ਪਾਉਣ ਵਾਲਾ ਜਿੰਦਾ ਆਪਣਾ। ਆਹ ਜਿੰਦਾ ਪਸੰਦ ਕੀਤਾ ਜੀ ਆਪਾਂ ਨੇ, ਆ ਜੂਗਾ ਇੱਕ ਦੋ ਦਿਨ ਤੱਕ। ਸਾਈ ਆਪਾਂ ਦੇ ਆਏ, ਇੱਕ ਦੋ ਦਿਨ ਤੱਕ ਪਹੁੰਚ ਜੂਗਾ ਆਪਣੇ ਕੋਲ।
ਕਰਤਾ ਜੀ ਆਪਾਂ ਨੇ ਪਹਿਲਾ ਪਾਣੀ ਸ਼ੁਰੂ ਅੱਜ ਕਣਕ ਨੂੰ। ਲਗਭਗ 20-22 ਦਿਨ ਦੀ, 22 ਦਿਨ ਦੀ ਕਣਕ ਹੋ ਚੁੱਕੀ ਆਪਣੀ। ਹੁਣ ਟਾਈਮ ਹੀ ਸੀਗਾ ਕੁਛ ਤਾਂ ਥੋੜ੍ਹੀ ਜਿਹੀ ਮੌਸਮ 'ਚ ਵੀ ਗਰਮੈਸ਼ ਹੈਗੀ ਆ, ਉਹਦੇ ਕਰਕੇ ਪਾਣੀ ਛੱਡਤਾ ਅੱਜ ਆਪਾਂ ਨੇ। ਜਿਹੜੇ ਹਿਸਾਬ ਨਾਲ ਲਾਈਟ ਆ ਰਹੀ ਆ, ਦੋ ਤਿੰਨ ਕੁ ਦਿਨ ਮਾ ਆਪਣਾ ਕੰਮ ਨੇੜੇ 'ਚ ਲੱਗ ਜਾਣਾ। ਜਿਹਨੇ ਨਾ ਕੰਮ ਕਰਿਆ ਵਾ ਉੱਥੇ ਬੈਠ ਨਹੀਂ ਹੁੰਦਾ। ਦੇਖ ਲਓ, ਟਾਈਮ ਹੋਇਆ ਇਸ ਵਕਤ ਅਜੇ 7:15। ਬੰਦਾ ਸਾਡਾ ਆ ਕੇ ਬੈਠ ਵੀ ਗਿਆ ਵੀ ਦੇਖਾਂ ਵੀ ਕਿਆ ਕਰਦੇ ਆ। ਅਸੀਂ ਲਾ ਰਹੇ ਹਾਂ ਪਾਣੀ, ਇਹ ਆ ਕੇ ਬੈਠ ਵੀ ਗਿਆ ਵੀ ਦੇਖੀਏ ਕਿਆ ਕਰਦੇ ਆ ਅੱਜ। ਬਹੁਤ ਮਿਹਨਤ ਕੀਤੀ ਬੰਦੇ ਨੇ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ ਜੀ।